Ontario ਦੀ ਪੀਲ ਪੁਲਿਸ ਨੇ ਆਪਣੀ ਹਿਸਟਰੀ ਦੀ ਹੁਣ ਤੱਕ ਦੀ ਕੋਕੇਨ ਦੀ ਸਭ ਤੋਂ ਵੱਡੀ ਖੇਪ ਜ਼ਬਤ ਕੀਤੀ ਹੈ ਤੇ ਇਸ ਮਾਮਲੇ ਦੇ ਵਿੱਚ ਕਈ ਪੰਜਾਬੀਆਂ ਨੂੰ ਗ੍ਰਿਫਤਾਰ ਕੀਤਾ। ਇਸ ਕੋਕੇਨ ਦੀ ਮਾਰਕੀਟ ਦੇ ਵਿੱਚ ਕੀਮਤ ਲਗਭਗ ਪੰਜਾਹ ਮਿਲੀਅਨ ਡਾਲਰ ਦੱਸੀ ਗਈ ਹੈ। ਪੀਲ ਪੁਲਿਸ ਨੇ ਨਸ਼ੇ ਦੀ ਤਸਕਰੀ ਕਰਨ ਵਾਲੇ ਇੱਕ ਆਰਗੇਨਾਈਜ਼ਡ ਕ੍ਰਿਮੀਨਲ ਨੈਟਵਰਕ ਦਾ ਪਰਦਾਫਾਸ਼ ਕਰਦਿਆਂ ਕਰੀਬ ਪੰਜ ਸੌ ਕਿਲੋਗ੍ਰਾਮ ਕੋਕੇਨ ਜ਼ਬਤ ਕੀਤੀ, ਜਿਸ ਦੀ ਕੀਮਤ ਪੰਜਾਹ ਮਿਲੀਅਨ ਡਾਲਰ ਦੱਸੀ ਜਾਂਦੀ ਹੈ। ਪੁਲਿਸ ਵੱਲੋਂ ਇਸ ਦੀ ਜਾਂਚ ਦੇ ਸਬੰਧ ਵਿੱਚ ਫਾਇਰਆਰਮ ਤੇ ਡਰੱਗ ਤਸਕਰੀ ਦੇ ਦੋਸ਼ਾਂ ਨਾਲ ਚਾਰਜ ਕੀਤੇ ਨੌਜਵਾਨਾਂ ਵਿੱਚ ਬਰੈਂਪਟਨ ਦਾ ਚੁਤਾਲੀ ਸਾਲਾ ਮਨਪ੍ਰੀਤ ਸਿੰਘ ਤੇ ਉਨੱਤੀ ਸਾਲਾ ਅਰਵਿੰਦਰ ਪਵਾਰ, ਕੈਲੇਡਨ ਦਾ ਛੱਤੀ ਸਾਲਾ ਕਰਮਜੀਤ ਸਿੰਘ ਤੇ ਛੱਤੀ ਸਾਲਾ ਗੁਰਤੇਜ ਸਿੰਘ, ਕੈਂਬਰਿਜ ਦਾ ਸਤਾਈ ਸਾਲਾ ਸਰਤਾਜ ਸਿੰਘ ਤੇ ਜਾਰਜ ਟਾਊਨ ਦਾ ਇਕੱਤੀ ਸਾਲਾ ਸ਼ਿਵ ਓਂਕਾਰ ਸਿੰਘ ਸ਼ਾਮਲ ਹਨ। ਪੀਲ ਪੁਲਿਸ ਨੇ ਕਿਹਾ ਕਿ ਉਸਨੇ ਹੋਰ ਏਜੰਸੀਆਂ ਨਾਲ ਮਿਲ ਕੇ Canada America commercial trucking routes ਜ਼ਰੀਏ ਹੋਣ ਵਾਲੀ ਕੋਕੇਨ ਤਸਕਰੀ ਦੀ ਜਾਂਚ ਜੂਨ ਵੀਹ ਸੌ ਚੌਵੀ ਵਿੱਚ ਸ਼ੁਰੂ ਕੀਤੀ ਸੀ। ਇਸ ਸਾਲ ਫਰਵਰੀ ਤੇ ਮਈ ਵਿੱਚ ਇਸ ਵਿੱਚ ਵੱਡੀ ਸਫਲਤਾ ਮਿਲੀ ਤੇ ਇਸ ਸਬੰਧ 'ਚ ਛੇ ਜੂਨ ਨੂੰ ਨੌ ਸ਼ੱਕੀ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਤੇ ਕੁੱਲ ਪੈਂਤੀ ਚਾਰਜਿਸ ਲਾਏ ਗਏ ਹਨ। ਇਹਨਾਂ ਕੋਲੋਂ ਪੁਲਿਸ ਨੂੰ ਦੋ ਗੈਰ ਕਾਨੂੰਨੀ loaded semi automatic hand guns ਵੀ ਬਰਾਮਦ ਹੋਈਆਂ।